ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ ਆਓ ਤੁਹਾਨੂੰ ਅੱਜ ਇੱਕ ਵੀਡੀਓ ਦਿਖਾਉਣੇ ਆ ਪਿੰਡ ਬਾਜਾਖਾਨਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚੋਂ ਸਰਪੰਚ ਵੀਰ ਸਿੰਘ ਡੇਅਰੀ ਫਾਰਮ, ਬਾਈ ਧਰਮਵੀਰ ਤੇ ਨਾਲ ਸੰਦੀਪ ਸਿੰਘ। ਸੋ ਇਹਨਾਂ ਕੋਲੋਂ ਆਪਾਂ ਤੁਹਾਨੂੰ ਪਹਿਲਾਂ ਵੀਡੀਓ ਦਿਖਾਉਂਦੇ ਰਹਿੰਦੇ ਆ ਤੇ ਅੱਜ ਦੀ ਫੇਰ ਵੀਡੀਓ ਦੇ ਵਿੱਚ ਕਾਫੀ ਸਾਰੇ ਪਸ਼ੂ ਤੁਹਾਨੂੰ ਦਿਖਾਉਣੇ ਆ। ਖਾਸ ਕਰਕੇ ਇੱਥੇ ਮੱਝਾਂ ਦਾ ਜ਼ਿਆਦਾ ਵਪਾਰ ਦਾ ਕੰਮ ਹੈ। ਲਾਸਟ ਉੱਤੇ ਇੱਕ ਮੱਝ ਤੁਸੀਂ ਤੋਕੜ ਵੀ ਦੇਖ ਰਹੇ ਹੋ, ਬਾਕੀ ਆਪਾਂ ਡਿਟੇਲ ਪੁੱਛਾਂਗੇ ਵੀ ਇਹ ਗੱਭਣ ਹੈ ਜਾਂ ਕੀ ਇਹਦੀ ਕੰਡੀਸ਼ਨ ਹੈ ਉਹਦੇ ਬਾਰੇ ਵੀ। ਪਰ ਜਿਹੜੀਆਂ ਤਾਜ਼ੀਆਂ ਸੂਈਆਂ ਮੱਝਾਂ ਉਹ ਸਾਰੀਆਂ ਦੇ ਢਾਂਚੇ ਤੁਸੀਂ ਦੇਖ ਲਓ। ਚੰਗੇ ਕੱਦ ਕਾਠ ਦੀਆਂ ਝੋਟੀਆਂ ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਦਿਖਾਉਣੀਆਂ। ਲਾਸਟ ਤੱਕ ਵੀਡੀਓ ਦੇਖ ਲਓ। ਇੱਕ ਬੇਨਤੀ ਹੈ ਵੀ ਜਿਹੜਾ ਪਸ਼ੂ ਖਰੀਦਣਾ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਟਾਈਮ ਬਾਰੇ ਦੱਸਦੇ ਹਾਂ ਦੋਸਤੋ ਵੀ ਸ਼ਾਮ ਦੇ ਟਾਈਮ ਮੈਂ ਵੀਡੀਓ ਬਣਾ ਰਿਹਾ, ਲਗਭਗ 6:10 ਤੋਂ 15 ਮਿੰਟ ਦੇ ਆਸ-ਪਾਸ ਦਾ ਟਾਈਮ ਹੋਊਗਾ, ਯਾਨੀ 6:15 ਦਾ ਟਾਈਮ ਹੈ। ਚੁਆਈ ਦਾ ਟਾਈਮ ਲਗਭਗ ਇਹਨਾਂ ਪਸ਼ੂਆਂ ਦਾ ਹੁਣ ਹੋਇਆ ਖੜਾ। ਆਓ ਡਿਟੇਲ ਪੁੱਛੀਏ ਬਾਈ ਧਰਮਵੀਰ ਤੋਂ। ਧਰਮਵੀਰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਧਰਮਵੀਰ, ਅੱਜ ਆਪਾਂ ਦਿਖਾਉਣੇ ਆ ਪੰਜ ਨਾਗ ਹਨ?
ਹਾਂਜੀ, 6 ਨਾਗ।
6 ਨਾਗ ਹੈ।
ਹਾਂ, ਪੰਜ ਇੱਕ ਕੱਟਾ ਜੀ, 7।
ਠੀਕ ਹੈ, ਇੱਕ ਕੱਟਾ ਵੀ ਦਿਖਾਉਣਾ, ਸੱਤ ਨਾਗ ਹੋ ਗਏ ਇਸ ਵੀਡੀਓ ਜਿਹੜੇ ਦਿਖਾਉਣੇ।
ਹਾਂਜੀ।
ਸ਼ੁਰੂਆਤ ਮੀਣੀ ਝੋਟੀ ਤੋਂ ਹੀ ਕਰਾਂਗੇ ਬਾਈ। ਕਿੰਨਵਾਂ ਸੂਆ ਸੂਈ?
ਇਹ ਦੂਜਾ ਸੂਆ ਸੂਈ ਹੈ ਬਾਈ ਇਹ।
ਕਿੰਨਾ ਚਿਰ ਹੋ ਗਿਆ ਅੱਜ?
ਇਹਨੂੰ ਸੂਈ ਨੂੰ ਅੱਜ ਪੰਜਵਾਂ ਦਿਨ ਆ, ਮਗਰ ਕੱਟੀ ਇਹਦੇ ਜੀ।
ਠੀਕ ਹੈ, ਕਿੰਨਾ ਦੁੱਧ ਹੋਊਗਾ?
ਤੇ 6 ਦੰਦ ਆ ਬਾਈ, ਇਸ ਟਾਈਮ 13 ਕਿਲੋ ਬੌਲਾ ਹੈ ਥੱਲੇ।
13 ਕਿਲੋ ਬੋਲਾ ਹੈਗਾ।
13 ਤੋਂ 14 ਦੇ ਵਿਚਕਾਰ ਹੋ ਸਕਦਾ ਹੈ, ਵੀ 14 ਹੋਊਗਾ, 13 ਕਹਿ ਕੇ ਦੇਵਾਂਗੇ ਬਾਈ।
ਕੀ ਰੇਟ ਰਹੂਗਾ ਇਹਦਾ?
ਰੇਟ ਬਾਈ ਫੋਨ ਤੇ ਹੋਊਗਾ।
ਠੀਕ ਹੈ।
ਤੇ ਚੰਗੇ ਦੁੱਧ ਵਾਲੀ ਝੋਟੀ ਹੈ ਬਾਈ।
ਠੀਕ।
ਸਟਾਰਟਿੰਗ ਇਹਨੇ ਚੰਗੀ ਕੀਤੀ, ਚੰਗਾ ਦੁੱਧ ਪਾਊਗੀ।
ਓਕੇ, ਸੋ ਦੋਸਤੋ 13 ਤੋਂ 14 ਲੀਟਰ ਇਸ ਟਾਈਮ ਬੌਲੇ ਤੋਂ ਸ਼ੁਰੂਆਤ ਹੈ। ਢਾਂਚਾ ਦੇਖਿਓ ਕਿੰਨਾ ਕੁ ਕਮਾਲ ਦਾ ਹੈ। ਬਾਕੀ ਤੁਸੀਂ ਪਸ਼ੂ ਨੂੰ ਚੋਣਾ ਹੈ, ਤੁਸੀਂ ਪਾਸ ਕਰਨਾ ਹੈ, ਪਰ ਸਟਰਕਚਰ ਬੜਾ ਸੋਹਣਾ ਇਸ ਝੋਟੀ ਦਾ ਦਿੱਤਾ।
ਦੋਨੇ ਸਿੰਗ ਹਿਲਦੇ ਆ ਜੀ।
ਸੋ ਮੀਣੀ ਹੈ, ਨਾਲ ਕੱਟੀ ਵੀ ਦੋਸਤੋ ਹੈਗੀ ਹੈ ਇਹਦੇ। ਥਣ ਦਾ ਸਾਈਜ਼ ਸੋਹਣਾ ਤੇ ਹਵਾਨੇ ਦੀ ਬਣਤਰ ਤੁਸੀਂ ਦੇਖੋ। ਪੰਜਵਾਂ ਦਿਨ, ਪਤਲੀ ਚਮੜੀ ਦੀ ਹੈ। ਸੋ ਕੁਛ ਦਿਨ ਵੀਡੀਓ ਨਹੀਂ ਬਣਾਈਆਂ ਦੋਸਤੋ, ਪਹਿਲਾਂ ਵੀ ਦੱਸਤਾ ਸੀਗਾ ਕੋਈ ਵਾਰ ਕੁਛ ਕੰਮਕਾਰ ਇਦਾਂ ਦੇ ਹੁੰਦੇ ਆ, ਪਰ ਸ਼ੁਰੂਆਤ ਕੀਤੀ ਹੈ ਮੱਝਾਂ ਵਾਲੇ ਪਾਸੇ ਤੋਂ ਤਾਂ ਬਹੁਤ ਸੋਹਣੀ ਮੱਝ ਤੁਹਾਨੂੰ ਪਹਿਲੇ ਨੰਬਰ ਤੇ ਦਿਖਾ ਰਿਹਾ। ਬਿਲਕੁਲ ਸਿੰਗ ਥੱਲੇ ਨੂੰ ਤੇ ਦੋਨੇ ਹੀ ਹਿਲਦੇ ਆ, ਵੱਖਰੀ ਬਿਊਟੀ ਹੈ ਸਿੰਗਾਂ ਨੂੰ ਵੀ। ਹੁਣ ਤੁਸੀਂ ਸਟਰਕਚਰ ਮੱਝ ਦਾ ਦੇਖੋ ਦੋਸਤੋ, ਜਦੋਂ ਪਰਲੇ ਪਾਸੇ ਨੂੰ ਜਾਂਦੀ ਹੈ, ਕੱਦ ਕਾਠ ਵਾਲੀ ਹੈ। ਬਾਕੀ ਸਾਰੀ ਚਮੜੀ ਦੇ ਉੱਤੇ ਨਾ ਨਾੜਾਂ ਬਰੀਕ ਬਰੀਕ ਆ ਕੇ ਵੀ ਤੁਸੀਂ ਦੇਖੋਗੇ ਉਹ ਤੁਹਾਨੂੰ ਦਿਸਣਗੀਆਂ। ਕਮਾਲ ਆ ਬਾਈ, ਚੰਗੀ ਤਿਆਰੀ ਦੋਸਤੋ। ਸ਼ਾਮ ਦੇ ਟਾਈਮ ਇਹਦੀ ਵੀਡੀਓ ਬਣ ਰਹੀ ਹੈ ਤੇ ਹੁਣ ਚਵਾਈ ਦਾ ਟਾਈਮ ਹੋਇਆ ਖੜਾ। ਬਾਕੀ ਦੁੱਧ ਜਿਹੜਾ ਉਹ ਸੂਈ ਸਵਾਈ ਮੱਝ ਦਾ ਦੱਸਿਆ।
ਬਾਕੀ ਬਾਈ ਸੂਈ ਸਵਾਈ ਹੈ, ਕੋਈ ਆਏ ਨਹੀਂ ਆ ਕੇ ਤਿੰਨ ਟਾਈਮ ਦੋ ਟਾਈਮ ਚਵਾਈ ਕਰੋ ਹਨਾ ਜੀ।
ਠੀਕ ਹੈ।
ਟਾਈਮ ਤੋਂ ਟਾਈਮ ਇੰਨੀ ਕਰਮ ਵਾਲੀ ਬਣਦੀ ਹੈ, ਜਦੋਂ ਸੂਈ ਹੈ ਉਦੋਂ ਲੇਵਾ ਲੈ ਕੇ ਨਹੀਂ ਬੈਠਿਆ ਗਿਆ, ਇੰਨੀ ਤਿਆਰੀ ਸੋਹਣੀ ਸੀ ਜੀ।
ਠੀਕ ਹੈ। ਸੋ ਦੋਸਤੋ ਇਹਦੀ ਗੱਭਣ ਦੀ ਵੀਡੀਓ ਦਿਖਾਉਣੀ ਸੀ, ਪਰ ਮੈਂ ਜਿਵੇਂ ਪਹਿਲਾਂ ਦੱਸਿਆ ਵੀ ਕੁਛ ਰੁਝੇਵੇਂ ਇਦਾਂ ਦੇ ਮੇਰੇ ਬਣ ਗਏ ਜਿਹਦੇ ਕਰਕੇ ਤੁਹਾਨੂੰ ਇਹ ਗੱਭਣ ਨਹੀਂ ਦਿਖਾ ਸਕੇ। ਅੱਜ ਉਹਨੇ ਤੁਹਾਨੂੰ ਸੂਈ ਸਵਾਈ ਝੋਟੀ ਦਿਖਾ ਰਹੇ ਹਾਂ। ਮੀਣੀ ਝੋਟੀ ਦਾ ਸ਼ੌਂਕ ਹੈ ਤਾਂ ਜ਼ਰੂਰ ਇੱਕ ਵਾਰ ਦੇਖਣ ਆਇਓ, ਕਿਉਂਕਿ ਸੋਹਣੀ ਚੀਜ਼ ਹੈ, ਤੁਹਾਨੂੰ ਵੀ ਦਿਲ ਨੂੰ ਲੱਗੂਗੀ। ਕੀਮਤ ਕੀ ਰਹੂਗੀ ਇਹ ਫੋਨ ਦੇ ਉੱਤੇ ਹੈ। ਪਸ਼ੂ ਤੁਹਾਨੂੰ ਦਿਖਾਤਾ, ਹਾਈਟ ਤੁਹਾਨੂੰ ਇਹਦੇ ਜਿਹੜੇ ਉਹ ਦੇਤੇ ਆ, ਜੋ ਇਹਦੀ ਡਿਟੇਲ ਸੀ ਇਨਫੋਰਮੇਸ਼ਨ।
ਬਾਈ ਚੰਗਾ ਪਸ਼ੂ ਬਹੁਤ ਘੱਟ ਮਿਲਦਾ, ਚੰਗੀ ਕੀਮਤ ਲੈ ਕੇ ਲੈਂਦੇ ਆ ਤੇ ਬਈ ਚੰਗੀ ਕੀਮਤ ਨਾਲ ਅੱਗੇ ਵਧਦੇ।
ਸਹੀ, ਸਹੀ ਹੈ। ਧਰਮਵੀਰ, ਤੋਂ ਬਾਅਦ ਚ ਆਪਾਂ ਫੋਨ ਨੰਬਰ।
ਕਿਉਂਕਿ ਸੀਲ ਠੰਡੀ ਆਏ ਨੇ ਬਈ, ਸੀਲ ਲੱਗ ਆ।
ਠੀਕ ਹੈ,
ਹੁਣ ਆਪਣੇ ਕੋਲ ਮੱਝਾਂ ਜ਼ਿਆਦਾਤਰ ਇਹੋ ਜਿਹੀ ਹੁੰਦੀ ਜਿਹਨੇ ਦੋਨੇ ਪਾਸੇ ਚਵਾਈ ਕਰਾਉਂਦੀ ਸੀ।
ਠੀਕ ਹੈ ਬਾਈ। ਪੂਛ ਫੜੀ ਇਹਦੀ ਸੰਦੀਪ। ਸੋ ਦੋਸਤੋ ਹਵਾਨਾ ਦੇਖੋ ਕਰਮ ਵਾਲੀ ਦਾ, ਥਣ ਪਸਮਾ ਦੇ ਵਿੱਚ ਬਹੁਤ ਸੋਹਣਾ ਕੱਢੂਗੀ। ਇਸ ਟਾਈਮ ਵੀ ਤੁਸੀਂ ਥਣ ਦੇਖੋਗੇ ਸੋਹਣਾ ਦਿਸਦਾ, ਹਵਾਨਾ ਦੇਖ ਸਕਦੇ ਹੋ। ਇੱਕ ਝੋਟੀ ਹੋਰ ਦੱਸੋ, ਇਹ ਵੀ ਨਗੀਨਾ ਹੀ ਹੈ।
ਥਾਂ ਤਾਂ ਬਹੁਤ
ਧਰਮਵੀਰ ਦੀ ਮਾੜੀ ਪੂਛ ਫੜੀ ਬਈ, ਹਵਾਨਾ ਦੇਖਿਓ ਦੋਸਤੋ ਇਹਦਾ ਤੁਸੀਂ, ਗਾਵਾਂ ਵਾਂਗੂ ਫਸੀ ਖੜੀ ਹੈ ਕਰਮ ਵਾਲੀ।
ਫੁੱਟਬਾਲ ਵਾਲਾ ਹੁੰਦਾ ਨਾ ਬਈ, ਉਵੇਂ ਲੈ।
ਬਿਲਕੁਲ। ਸੋ ਦੇਖੋ ਹਵਾਨਾ, ਇਹਦੀ ਡਿਟੇਲ ਪੁੱਛਦੇ। ਧਰਮਵੀਰ, ਕਿੰਨਵਾਂ ਸੂਆ ਸੂਈ, ਕਿੰਨੇ ਦਿਨ ਹੋ ਗਏ ਸੂਈ?
ਇਹ ਪਹਿਲਾ ਸੂਆ ਸੂਈ ਹੈ ਬਈ ਝੋਟੀ, ਇਹ ਪਰਸੋਂ ਸੂਈ ਆ ਤੇ ਪਰਸੋਂ ਆਪਾਂ ਸਾਫ਼ ਕਰਤੀ। ਸਾਡਾ ਪਹਿਲੇ ਨੇ ਜਿਹੜੀ ਬਈ 2-3 ਟਾਈਮ ਚਵਾਈ ਕਰਦੇ ਦਿਨ ਚ, ਸੂਈ ਦੁੱਧ ਤੇ ਆ ਜਾਂਦੀ ਆ।
ਠੀਕ ਹੈ,
ਇਸ ਟਾਈਮ ਇਹ ਥੱਲੇ 11 ਕਿਲੋ ਬੌਲੀ ਹੈ ਬਈ, 11 ਕਿਲੋ ਬੌਲੀ ਮਗਰ ਕੱਟੀ ਹੈ ਥੱਲੇ, ਤੇ ਸੀਲ ਠੰਡੀ ਇੰਨੀ ਆ, ਆਪਾਂ ਝੋਟੀ ਦੇ ਨਾਲ ਦੀ ਵੇਖੀ ਨਹੀਂ ਕੋਈ।
ਠੀਕ ਹੈ, ਠੀਕ ਹੈ। ਰੇਟ ਫੋਨ ਤੇ ਹੀ ਰਹਿਣਾ।
ਰੇਟ ਫੋਨ ਤੇ ਬਾਈ, ਪਰ ਇੱਕ ਚੀਜ਼ ਹੈ ਬਾਈ, ਇਹਨੂੰ ਆਪਾਂ ਅਸਲਾ ਕਹਿ ਦਈਏ ਨਾ, ਦੂਜੇ ਸੂਏ ਨੂੰ ਕਰਮ ਵਾਲੀਆਂ ਬਹੁਤ ਚੰਗੀ ਤਿਆਰੀ ਕਰਨੀ ਹੈ।
ਸਹੀ ਹੈ। ਸੋ ਦੋਸਤੋ ਦੇਖਿਓ ਤੁਸੀਂ, ਮੇਨ ਥਣ ਤੇ ਹਵਾਨਾ ਹੁੰਦਾ, ਬਾਕੀ ਕੱਦ ਕਾਠ ਵੱਲੋਂ ਵੀ ਕੋਈ ਮੁੱਲ ਨਹੀਂ ਝੋਟੀ ਦਾ। ਸਿੰਗ ਤੋਂ ਸ਼ੁਰੂ ਹੋ ਜਾਓ, ਗੋਲ ਸਿੰਗ ਹੈ, ਅਗਾੜੀ ਚੰਗੀ ਦਿਸਦੀ ਹੈ, ਬਾਕੀ ਜੋ ਤੁਰੂਗੇ ਉਦੋਂ ਹਵਾਨਾ ਦੇਖ ਲਓਗੇ। ਹਾਈਟ ਦਾ ਅੰਦਾਜ਼ਾ ਤੁਸੀਂ ਵੀਡੀਓ ਚੋਂ ਲਾ ਸਕਦੇ ਹੋ। ਬਹੁਤ ਸੋਹਣਾ ਹਵਾਨਾ ਕਰਮ ਵਾਲੀ ਦਾ ਸ਼ਾਮ ਦੇ ਟਾਈਮ ਤਿਆਰੀ 'ਚ ਦਿਸਦਾ। ਪੱਕੇ ਹਵਾਨੇ 'ਚ ਵਿਖਾਵੇ ਵਾਲਾ ਹਵਾਨਾ ਵੀ ਚੰਗਾ, ਪਰ ਤੁਸੀਂ ਇਹਨੂੰ ਪੱਕੇ ਹਵਾਨੇ 'ਚ ਵੀ ਮੰਨੋਗੇ। ਇਹ ਕਿੱਦੇ ਸੂਈ ਹੈ ਧਰਮਵੀਰ ਬਾਈ?
ਪਰਸੋਂ ਬਾਈ, ਪਰਸੋਂ ਸਵੇਰ 2 ਵਜੇ ਸੂਈ ਹੈ।
ਪਰਸੋਂ ਸੂਈ ਹੈ ਦੋਸਤੋ। ਹਜੇ ਥੋੜੀ ਥੋੜੀ ਪੈਰਾਂ ਤੇ ਭਲੂਣ ਜੀ ਮਹਿਸੂਸ ਹੁੰਦੀ ਹੈ। ਹਵਾਨੇ ਦੇ ਉੱਤੇ ਵੀ ਤੁਸੀਂ ਉੱਪਰਲੇ ਪਾਸੇ ਦੇਖੋਗੇ ਥੋੜੀ ਜਿਹੀ ਭਲੂਣ ਹੈ, ਹਜੇ ਪੁੜੇ ਚੱਕਿਆਂ ਦਾ ਵੀ ਨਿਸ਼ਾਨੀ ਹੈਗੀ ਹੈ। ਕੱਦ ਕਾਠ ਵਾਲੀ ਝੋਟੀ ਹੈ, ਸੁਨੱਖੀ ਹੈ। ਬਾਕੀ ਝਾਂਜਰਾਂ ਪਾਤੀਆਂ ਬਾਈ ਹੋਰਿਆਂ ਨੇ ਇਹਦੇ ਸ਼ੌਂਕ ਨਾਲ। ਦੇਖੋ ਬਿਊਟੀ ਇਹਦੀ, ਸੋ ਬਹੁਤ ਸੋਹਣੀ ਝੋਟੀ ਦੋਸਤੋ, ਇਹ ਵੀ ਪਹਿਲਾ ਸੂਆ ਸੂਈ ਹੈ। ਤੋਰ ਦੇ ਬਈ ਹੋਰ ਅੱਗੇ ਨੂੰ। ਕੱਟੀ ਇਹਦੇ ਨਾਲ ਤੇ ਕੱਟੀ ਇਹਦੀ ਜੈਡ ਬਲੈਕ ਹੈ। ਆਪਦੀ ਪੂਛ ਜ਼ਰੂਰ ਤੁਹਾਨੂੰ ਵਾਈਟ ਦਿਸਦੀ ਹੋਣੀ ਹੈ, ਪਰ ਇਹਨੇ ਜੈਡ ਬਲੈਕ ਕੱਟੀ ਨੂੰ ਜਨਮ ਦਿੱਤਾ ਹੈ। ਲਿਆ ਬਾਈ ਹਵਾਨਾ ਦੇਖੋ ਕਰਮ ਵਾਲੀ ਦਾ, ਬਹੁਤ ਸੋਹਣਾ ਹਵਾਨਾ ਤਿਆਰ ਹੈ ਦੋਸਤੋ। ਇਦਾਂ ਦਾ ਰੁੱਖ ਇਹਦੇ ਹਵਾਨੇ ਦਾ ਪੂਰਾ ਤਣਿਆ ਪਿਆ। ਲੈ ਚੱਲ ਬਾਈ ਅੰਦਰ ਨੂੰ। ਸੋ ਸੋਹਣੇ ਸਿੰਗ ਦੀ ਇੱਕ ਸੋਹਣੀ ਝੋਟੀ, ਪਹਿਲਾ ਸੂਆ, ਤਾਜੀ ਬਿਲਕੁਲ ਸੂਈ ਵੀ ਹੈ। ਕੱਦ ਕਾਠ ਫੁੱਲ ਆ ਦੋਸਤੋ, ਤੁਸੀਂ ਆ ਕੇ ਝੋਟੀ ਦੇਖ ਲੈਣੀ ਹੈ। ਇਹਦਾ ਰੁੱਖ ਜਿਹੜਾ ਉਹ ਤੁਹਾਨੂੰ ਵੀਡੀਓ 'ਚ ਸਮਝ ਆਉਂਦਾ ਹੋਣਾ। ਸੋ ਦੋਸਤੋ ਮੋਟਾ ਥਣ ਲੱਗਾ ਇਸ ਸਾਈਡ ਤੋਂ ਵੀ, ਇਹਦੇ ਥਣ ਦਾ ਸਾਈਜ਼ ਜ਼ਰੂਰ ਤੁਸੀਂ ਦੇਖ ਸਕਦੇ ਹੋ। ਅਗਾੜੀ ਮੈਂ ਚੰਗੀ ਦੱਸੀ ਹੈ ਤਾਂ ਅਗਲੇ ਪਾਸੇ ਨੂੰ ਤੁਹਾਨੂੰ ਹਵਾਨਾ ਚੰਗਾ ਦਿਸੂਗਾ। ਲਈ ਚੱਲ ਬਈ ਅੰਦਰ ਨੂੰ।
ਪਹਿਲੇ ਸੂਏ ਬਹੁਤ ਚੰਗਾ ਦੁੱਧ ਪਾ ਦੂਗੀ ਬਾਈ ਇਹ।
ਸਹੀ ਹੈ। ਸੋ ਸ਼ੁਰੂਆਤ ਚੰਗੇ ਦੁੱਧ ਤੋਂ ਤਾਂ ਸੋਹਣਾ ਦੁੱਧ ਹੀ ਅੱਗੇ ਵੀ ਇਹ
ਦੂਜੇ ਤੋਂ ਤੀਜੇ ਸੂਏ ਜਾ ਕੇ ਦੁੱਧ ਪਾਉਂਦੀਆਂ, ਉਤਨਾ ਕਰਮ ਵਾਲੇ ਪਲੂਣ ਦੁੱਧ ਪਾ ਦਿੰਦੇ ਨੇ ਬਾਈ।
ਸਹੀ ਹੈ ਬਈ।
ਬਾਕੀ
ਸੋ ਦੇਖੋ ਇਹਦਾ ਥਣ ਤੇ ਹਵਾਨਾ। ਸੋ ਇਹ ਤੋਂ ਬਾਅਦ ਚ ਇੱਕ ਹੋਰ ਮੱਝ ਜਿਹੜੀ ਉਹ ਬਾਈ ਕੋਲ ਸੂਈ ਸਵਾਈ ਹੈ। ਕਿੰਨਵਾਂ ਸੂਆ ਧਰਮਵੀਰ ਸੂਈ?
ਇਹ ਦੂਜਾ ਸੂਆ ਝੋਟੀ ਸੂਈ ਹੈ ਬਾਈ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ?
ਛੇ ਦੰਦ ਦਾ ਸੂਈ ਨੂੰ, ਇਹਨੂੰ ਸੂਈ ਨੂੰ ਹੋ ਗਏ 15 ਦਿਨ ਬਾਈ।
ਠੀਕ ਹੈ, ਕਿੰਨਾ ਦੁੱਧ ਹੋਊਗਾ ਹੁਣ?
ਉਹ ਤਾਂ ਜਿਹੜਾ ਰੈਡੀ ਬਾਈ ਇਸ ਟਾਈਮ ਤਾਂ ਹੈਗਾ 14.5 15 ਦੇ ਕਰੀਬ ਬਾਈ।
ਠੀਕ ਹੈ,
14 ਤੋਂ ਉੱਪਰ ਉੱਪਰ ਹੀ, 14 ਮੰਨ ਕੇ ਝੋਟੀ ਦਾ ਜੀ।
ਠੀਕ ਹੈ। ਬੱਚਾ ਇਹਦੇ ਨਾਲ ਕੀ?
ਮਗਰ ਕੱਟਾ ਬਾਈ ਇਹਦੇ।
ਸੋ ਇਹਦੇ ਨਾਲ ਬੱਚਾ ਕੱਟਾ ਹੈ। ਕੱਦ ਕਾਠ ਇਹਦਾ ਵੀ ਫੁੱਲ ਚੰਗਾ ਹੈ, ਉੱਚੀ ਲੰਬੀ ਹੈ ਝੋਟੀ ਇਹ ਵੀ।
ਚੱਲ ਪੁੱਤ।
ਸੋ ਦੂਜਾ ਸੂਆ ਬਾਈ ਦੱਸਦਾ ਤੇ 6 ਦੰਦ ਹੈ। ਦੰਦ 6 ਜਿਹੜੇ ਉਹ ਤੁਸੀਂ ਆ ਕੇ ਦੇਖ ਲੈਣੇ ਆ। ਸੋ ਦੋਸਤੋ ਇਹਦਾ ਤੁਸੀਂ ਸਟਰਕਚਰ ਦੇਖ ਸਕਦੇ ਹੋ। ਲੈ ਚੱਲ ਬਾਈ ਅੱਗੇ ਨੂੰ। 15 ਦਿਨਾਂ ਦੀ ਇਹ ਸੂਈ ਹੈ। ਥਣ ਇਹਦਾ ਵੀ ਦੂਹਰਾ ਸੋਹਣਾ ਥਣ ਹੈ। ਬਾਕੀ ਹਵਾਨਾ ਜਿੰਨਾ ਹੈਗਾ ਉਹ ਤੁਸੀਂ ਵੀਡੀਓ 'ਚੋਂ ਦੇਖ ਸਕਦੇ ਹੋ। ਕੱਟਾ ਪਾਸੇ ਹੀ ਕਰ ਲਾ ਬਾਈ, ਕੱਲੀ ਨੂੰ ਤੋਰ ਦੇ। ਸੋ ਹੁਣ ਤੁਸੀਂ ਇਹਦਾ ਹਵਾਨਾ ਦੇਖ ਸਕਦੇ ਹੋ। ਮੋੜ ਲਿਆ ਬਾਈ। ਇਹ ਵੀ ਵੱਡੇ ਕੱਦ ਕਾਠ ਦੀ ਝੋਟੀ ਹੈ, ਬਾਕੀ
ਪੂਰੀ ਵੱਡੀ ਝੋਟੀ ਹੈ ਬਾਈ।
ਸਹੀ ਹਾਈਟ ਲੈਂਥ ਫੁੱਲ ਆ ਦੋਸਤੋ।
ਚੋਣ ਚਾਣ ਦੀ ਇੱਕ ਨੰਬਰ ਆ, ਠੰਡੀ ਫੀਲ।
ਲੈ ਚੱਲ ਬਾਈ। ਦੂਜਾ ਸੂਆ ਝੋਟੀ 15 ਦਿਨਾਂ ਦੀ ਸੂਈ, ਤਿਆਰ ਦੁੱਧ ਵਾਲੀ ਹੈ। ਸੋ ਇਹਦਾ ਵੀ ਤੁਸੀਂ ਹਵਾਨਾ ਦੇਖ ਸਕਦੇ ਹੋ। ਇਹਦੇ ਨਾਲ ਬੱਚਾ ਮੇਲ ਕਾਫ ਹੈ, ਕੱਟੇ ਨੂੰ ਇਹਨੇ ਜਨਮ ਦਿੱਤਾ ਹੈ। ਅਗਾੜੀ ਅਗਲੇ ਥਣਾਂ ਦੇ ਵਿੱਚ ਬਿੱਥੀ ਹੋ ਤੁਸੀਂ ਦੇਖ ਸਕਦੇ ਹੋ। ਬਾਈ ਪੂਛ ਫੜ ਲੈ ਇਹਦੀ ਕੱਲੀ, ਹੁਣ ਤੋਰ ਦੇ ਅੱਗੇ ਨੂੰ। ਸੋ ਇਹ ਰੋਖ ਆ ਦੋਸਤੋ ਇਹਦੇ ਹਵਾਨੇ ਦਾ। ਛੱਡ ਦੇ ਬਾਈ। ਇਹਦੇ ਬਾਅਦ ਚ ਇੱਕ ਹੋਰ ਝੋਟੀ ਫੁੱਲ ਕੱਦ ਕਾਠ ਵਾਲੀ। ਕਰਮਵੀਰ ਕਿੰਨਵਾਂ ਸੂਆ ਬਾਈ?
ਇਹ ਪਹਿਲਾ ਸੂਆ ਬਾਈ।
ਠੀਕ ਹੈ,
ਅਰਜਨ ਸਾਹਨ ਦੀ ਆਪ ਆ ਬਾਈ, ਅਰਜਨ ਕੁੰਗੜ ਸਾਹਨ।
ਕੁੰਗੜ ਵਾਲੇ ਅਰਜਨ ਦੀ ਆਪ ਹੈ।
ਆਪ ਆ, ਹਾਂਜੀ।
ਠੀਕ ਹੈ, ਕਿੰਨੇ ਦਿਨ ਹੋ ਗਏ ਸੂਈ ਨੂੰ?
ਤੇ ਨਵਾਬ ਦੇ ਇਹਨੇ ਬਾਈ ਅੱਜ ਚੌਥਾ ਦਿਨ ਆ ਸੂਈ ਨੂੰ।
ਬੱਚਾ
ਬੱਚਾ ਕੱਟੀ ਇਹਦੇ ਮਗਰ ਬਾਈ।
ਕਿਹੜੇ ਬੁੱਲ ਦੀ ਹੈ ਪਤਾ ਕੁਛ?
ਉਹ ਨਵਾਬ ਦੀ, ਨਵਾਬ ਬੋਲ ਦੀ ਕੱਟੀ ਆ, ਅਰਜਨ ਕੁੰਗੜ ਦੀ ਹੈ ਬਾਈ।
ਨਵਾਬ ਬੁੱਲ ਦੀ ਕੱਟੀ ਹੈ। ਠੀਕ ਹੈ, ਦਿਨ ਕਿੰਨਵਾਂ ਦੱਸਿਆ?
ਇਹਨੂੰ ਦਿਨ ਚ ਅੱਜ ਚੌਥਾ ਪੰਜਵਾਂ ਦਿਨ ਆ ਬਾਈ ਸੂਈ ਨੂੰ, ਤੇ 10 11 ਕਿਲੋ ਬੌਲੀ ਇਹਦੇ ਥੱਲੇ ਹੋਊ ਬਾਈ।
ਠੀਕ ਹੈ, ਕਿੰਨਾ ਕੁ ਦੁੱਧ ਹੋਊ? ਤੋਰੀ ਬਈ। ਸੋ ਵੱਡੇ ਕੱਦ ਕਾਠ ਦੀ ਹੈ ਤੇ ਅਰਜਨ ਕੁੰਗੜ ਦੀ ਆਪ, ਨਵਾਬ ਦੀ ਕੱਟੀ ਨੂੰ ਜਨਮ ਦਿੱਤਾ ਹੈ। ਛੋਟਾ ਗੋਲ ਸਿੰਗ ਹੈ ਤੇ ਪਤਲੀ ਪੂਛ ਮੁੱਢ ਚੋਂ ਤੁਸੀਂ ਦੇਖ ਹੀ ਸਕਦੇ ਹੋ। ਹਵਾਨਾ ਦੇਖ ਲਓ, ਕੱਟੀ ਰਹਿਣ ਦੇ ਭਾਵੇਂ ਖੋਲਣ। ਸੋ ਛੋਟੇ ਸਿੰਗ ਦੀ ਦੱਸੋ ਬਿਲਕੁਲ ਤੁਹਾਨੂੰ ਮੈਂ ਇਹਦਾ ਸਿੰਗ ਦੁਬਾਰਾ ਦਿਖਾਊਂਗਾ। ਮੱਥੇ ਤੋਂ ਬਿਲਕੁਲ ਉੱਪਰ ਨੂੰ ਜਾ ਕੇ ਨਾਲ ਹੀ ਮੁੜਿਆ ਹੋਇਆ ਸਿੰਗ ਹੈ। ਇਹ ਡਿਜ਼ਾਈਨ ਇਹਦੇ ਸਿੰਗ ਦਾ। ਲੈ ਚੱਲ ਬਈ। ਸੋ ਦੱਸੋ ਅਰਜਨ ਕੁੰਗੜ ਦੀ ਧੀ ਹੈ ਤੇ ਨਵਾਬ ਬੁੱਲ ਤੋਂ ਗੱਭਣ ਸੀਗੀ ਤੇ ਇਹਨੇ ਕੱਟੀ ਨੂੰ ਜਨਮ ਦਿੱਤਾ। ਕੱਟੀ ਤੁਹਾਨੂੰ ਮੈਂ ਵੀਡੀਓ 'ਚ ਦਿਖਾ ਦੂੰ। ਚੌਥਾ ਪੰਜਵਾਂ ਦਿਨ ਅੱਜ ਸੂਈ ਨੂੰ ਹੋਇਆ। ਹਵਾਨੇ ਦੇ ਉੱਤੇ ਭਲੂਣ ਦਿਸਦੀ ਹੈ।
ਠੀਕ ਹੈ।
ਇਹਦਾ ਤੁਸੀਂ ਸਾਈਡ ਤੋਂ ਸਟਰਕਚਰ ਦੇਖ ਸਕਦੇ ਹੋ। ਵੱਡੇ ਕੱਦ ਕਾਠ ਦੀ ਪਹਿਲਾ ਸੂਆ ਸੂਈ ਹੈ। ਲਿਆ ਬਾਈ।
ਸੋ ਇਹਦੇ ਨਾਲ ਵੀ ਬੱਚਾ ਜਿਹੜਾ ਉਹ ਕੱਟੀ ਹੈ ਦੋਸਤੋ, ਫੀਮੇਲ ਕਾਫ ਨੂੰ ਇਹਨੇ ਜਨਮ ਦਿੱਤਾ। ਬੰਦ ਬਈ।
ਇਹ ਸੀਲ ਸ਼ਰੀਫ ਹੈ ਝੋਟੀ ਬਾਈ, ਚੋਣ ਜਾਣ ਚ ਇੱਕ ਨੰਬਰ, ਥੋੜੀ ਭਲਾਂ ਚ ਫਿਰਦੀ ਹੈ ਇਹ ਝੋਟੀ।
ਠੀਕ ਹੈ, ਓਕੇ। ਸੋ ਚਵਾਈ ਦੇ ਵਿੱਚ ਇੱਕ ਨੰਬਰ ਆ ਬਾਈ ਕਹਿੰਦਾ, ਤੇ ਸੀਲ ਸ਼ਰੀਫ ਸੁਭਾਅ।
ਬਾਕੀ ਢਾਂਚੇ ਬਹੁਤ ਵੱਡੇ ਝੋਟੀਆਂ ਦੇ ਅੱਜ ਵੀ ਸਾਰੀਆਂ ਦੇ ਨਾ ਤਕਰੀਬਨ ਬਹੁਤ ਵੱਡੀਆਂ ਵੱਡੀਆਂ।
ਸੋ ਸਾਰੀਆਂ ਦੋਸਤੋ ਕੱਦ ਕਾਠ ਵਾਲੀਆਂ ਇਹ ਮੱਝਾਂ। ਇੱਕ ਲਾਸਟ ਉੱਤੇ ਇਧਰੋਂ ਤੁਹਾਨੂੰ ਸੱਜਰਾਂ ਚੋਂ ਮੱਝ ਦਿਖਾਉਣੇ ਆ, ਉਦੋਂ ਬਾਅਦ ਚ ਇੱਕ ਤੋਕੜ ਮੱਝ ਦਿਖਾਊਂਗਾ। ਧਰਮਵੀਰ ਬਾਈ, ਇਹ ਮੱਝ ਕਿੰਨਵਾਂ ਸੂਆ ਸੂਈ ਹੈ?
ਚੌਥਾ ਸੂਆ ਸੂਈ ਹੈ ਬਾਈ, ਰਾਤ ਸੂਈ ਹੈ ਬਾਈ ਅੱਜ ਇਹ।
ਕਿੰਨਾ ਚਿਰ ਹੋ ਗਿਆ? ਠੀਕ ਹੈ, ਰਾਤ ਹੀ ਸੂਈ।
ਹਾਂ, ਸੂਈ ਤਾਂ ਤਕਰੀਬਨ 1-2 ਵਜੇ ਸੂਈ ਹੋਊਗੀ ਇਹ। ਮਗਰ ਕੱਟਾ ਬਾਈ ਇਹਦੇ।
ਠੀਕ ਹੈ,
ਤੇ ਸੁਬਾਹ ਬਸ ਦੁੱਧ ਕੱਢਿਆ ਤਾਂ ਬਾਈ ਸ਼ਾਮ ਦੀ ਚਵਾਈ ਤਾਂ ਹੋਣ ਵਾਲੀ ਹੈ ਇਹਦੀ।
ਠੀਕ ਹੈ,
ਤੇ ਆਈਡੀਆ ਆਪ ਲਾ ਲਿਆ ਆਪਾਂ ਨੂੰ ਤਾਂ ਮਾਲਕ ਨੇ ਬਹੁਤ ਦੁੱਧ ਦੱਸਿਆ ਬਾਈ ਜਿੰਨਾ, ਤੇ ਆਪਾਂ ਵੀ ਦੁੱਧ ਆਪ ਮੰਨ ਕੇ ਲਈ ਹੈ ਵੀ ਚੰਗਾ ਚੋਲਾਂਗੇ, ਜਿਹਨੇ ਲੈ ਕੇ ਜਾਣੀ ਆਪ ਮੰਨ ਕੇ ਲੈ ਜੇ ਕਿੰਨਾ ਦੁੱਧ ਚੋਲਾਂਗੇ ਆਪਾਂ।
ਠੀਕ ਹੈ, ਓਕੇ। ਸੋ ਦੋਸਤੋ ਬਾਈ ਕਹਿੰਦਾ ਵੀ ਆਪ ਦੀ ਸਮਝ ਨਾਲ ਖਰੀਦ ਲਓ ਜੇ ਕਿੰਨਾ ਦੁੱਧ ਚੋਲੋਗੇ।
ਤੇ ਮੈਂ ਆਪ ਦੱਸਦੀ ਆ ਬਾਈ ਦੁੱਧ ਵਾਲੀ
ਚੌਥਾ ਸੂਆ ਹੈ, ਥਣ ਦਾ ਸਾਈਜ਼ ਜਿਹੜਾ ਉਹ ਚੰਗੇ ਦੁੱਧ ਵਾਲੀ ਮੱਝ ਦਾ ਚੰਗਾ ਹੀ ਹੁੰਦਾ।
ਆ, ਜਿਹਨੂੰ ਆਪਾਂ ਕਹਿ ਦਿੰਦੇ ਟੈਰੀਗਾਟ ਵਰਗੀ ਬਾਈ।
ਠੀਕ ਹੈ। ਸੋ ਹਵਾਨਾ ਸੋਹਣਾ ਤਿਆਰ ਹੈ, ਸ਼ਾਮ ਦਾ ਟਾਈਮ ਹੈ ਤੇ ਹਜੇ ਇਹ ਰਾਤ ਦੀ ਕੱਲ ਦੀ ਸੂਈ ਵੀ ਮੱਝ ਹੈ ਚੌਥੇ ਸੂਏ 'ਚ। ਚੰਗਾ ਥਣ, ਥਣਾਂ 'ਚ ਬਿੱਥੀ ਸੋਹਣੀ, ਉੱਤੋਂ ਬਿਲਕੁਲ ਪਤਲੀ ਚਮੜੀ। ਉਹ ਤਾਂ ਵੈਸੇ ਤੁਹਾਨੂੰ ਵੀਡੀਓ 'ਚੋਂ ਵੀ ਜੱਜਮੈਂਟ ਹੁੰਦੀ ਹੋਣੀ ਹੈ।
ਉਹੋ ਜਿਹੇ ਮੱਝਾਂ ਤੋਂ ਦੱਸਣ ਦੀ ਲੋੜ ਨਹੀਂ ਬਈ ਕਿੰਨਾ ਦੇ ਦੇਣਗੇ, ਕਰਮ ਵਾਲੇ ਦੁੱਧ ਵਾਲੀ ਮੈਂ ਚੰਗਾ ਪਾਊਗੀ।
ਸਹੀ ਹੈ। ਸੋ ਵੱਡੇ ਪੇਟ ਵਾਲੀ ਦੋਸਤੋ ਮੱਝ, ਹਵਾਨਾ ਦੇਖੋ ਇਹਦਾ। ਅੱਜ ਸਾਰੇ ਹੀ ਪਸ਼ੂ ਬਾਈ ਕੋਲ ਸੋਹਣੇ ਦਿਸਦੇ ਆ, ਚੰਗੇ ਢਾਂਚਿਆਂ ਦੇ ਦਿਸਦੇ ਆ। ਥਣ ਤੇ ਹਵਾਨਾ ਖਾਸ ਹੁੰਦਾ ਦੋਸਤੋ, ਉਹ ਵੀ ਚੰਗੇ ਹਵਾਨੇ ਦੀ। ਬਾਈ ਇਹਦੀ ਪੂਛ ਫੜੀ ਮੜੀ।
ਅਸਲ ਵਿੱਚ ਬਈ ਜੇ ਜੇਰ ਤੇ ਵੇਖਣ ਵਾਲੇ ਤਾਂ ਆਹ ਸਾਰੀਆਂ ਚੀਜ਼ਾਂ ਭਰੀਆਂ ਹੋਈਆਂ ਸੀਗੀਆਂ।
ਠੀਕ ਹੈ। ਸੋ ਦੋਸਤੋ ਥਣ ਦਾ ਸਾਈਜ਼ ਮੈਂ ਕਿਹਾ ਸੀ, ਤੁਸੀਂ ਦੇਖੋ ਕੰਨਿਆਂ ਦੇ ਉੱਤੇ ਬਿਲਕੁਲ ਥਣ ਲੱਗਾ, ਇਦਾਂ ਦਾ ਥਣ ਦਾ ਸਾਈਜ਼ ਹੈ। ਕੱਟੀ ਨੂੰ ਇਹਨੇ ਜਨਮ ਦਿੱਤਾ।
ਚਵਾਈ ਦੀ ਬਹੁਤ
ਠੀਕ ਹੈ। ਸੋ ਚਵਾਈ ਦੀ ਚੰਗੀ ਦੋਸਤੋ, ਇਹਦੇ ਨਾਲ ਬੱਚਾ ਕੱਟਾ ਹੈ ਤੇ ਇਹਦੇ ਥਣ ਤੁਸੀਂ ਦੇਖ ਸਕਦੇ ਹੋ। ਸੋ ਇਹ ਦੋਸਤੋ ਮੱਝ ਜਿਹੜੀਆਂ ਸੱਜਰਾਂ ਸੀ ਉਹ ਤੁਹਾਨੂੰ ਦਿਖਾਤੀਆਂ। ਇੱਕ ਤੋਕੜ ਹੈ ਧਰਮਵੀਰ, ਤੋਕੜ ਹੈ ਜਿਹੜੀ ਇਹ ਗੱਭਣ ਵੀ ਹੈ ਜਾਂ ਇਕੱਲੀ ਤੋਕੜ ਹੈ?
ਨਹੀਂ ਨਾ ਬਈ, ਅੱਜ ਲਈਏ ਦੁਪਹਿਰੇ ਝੋਟੀ ਆਈ ਹੈ, ਮਾਲਕਾਂ ਦਾ ਦੱਸਿਆ ਜੀ ਥੱਲੇ ਇਹ 9 ਦੇ ਲਗਭਗ ਆ, ਪੱਠ ਮੰਨ ਕੇ ਲਈ ਹੈ, ਧਾਰਾ ਮਾਰ ਕੇ ਦੁਪਹਿਰੇ ਲੈ ਕੇ ਆਂਦੀ ਅੱਜ ਬਈ ਇਹ।
ਠੀਕ ਹੈ, ਠੀਕ ਹੈ,
ਤੇ 2.5 ਮਹੀਨੇ ਸੂਈ ਹੈ, ਇੱਕ ਦਿਨ ਦੀ ਗੱਭਣ ਨਹੀਂ ਬਈ ਜਿਹੜੀ ਗੱਲ ਹੈ। 8 ਕਿਲੋ ਦੁੱਧ ਕਰਕੇ ਦੇਵਾਂਗੇ, ਕੋਈ ਚਾਹਵਾਨ ਆਪਾਂ ਝੋਟੀ ਦੇ ਦਾਂਗੇ 66,000 ਦੀ ਬਈ।
ਠੀਕ ਹੈ। 66,000 ਦੀ, ਬੱਚਾ ਕੱਟਾ ਨਾਲ, ਕੱਟੇ ਤੇ ਮਿਲਦੀ ਹੈ।
ਬੱਚਾ ਕੱਟਾ ਬਈ ਇਹਦੇ ਨਾਲ, ਕੱਟੇ ਦੇ ਮਿਲ ਦੁਪਹਿਰੇ ਬਈ ਅਸੀਂ ਧਾਰਾ ਮਾਰ ਕੇ ਲੈ ਕੇ ਆਂਦੀ ਆ ਉਹ ਤੇ ਐ ਪੂਰਾ ਪਹਿਲਾ ਸੂਆ 4 ਦੰਦ।
ਓਕੇ। ਸੂਆ ਪਹਿਲਾ ਸੂਈ ਕਿ ਦੂਜਾ? ਠੀਕ ਹੈ, ਤੋਰੀ ਬਾਈ। ਸੋ ਦੋਸਤੋ ਕੱਟਾ ਪਹਿਲਾਂ ਦੇਖ ਲਓ, 66,000 ਦੀ ਬਾਈ ਕਹਿੰਦਾ ਦੇ ਦਿਆਂਗੇ ਝੋਟੀ। 8 ਕਿਲੋ ਦੁੱਧ, 8 ਲੀਟਰ ਦੁੱਧ ਤੁਹਾਨੂੰ ਮਿਹਨਤੀ ਹੋ ਕੇ ਮਿਲ ਜੂਗਾ, ਉਹ ਤੁਸੀਂ ਹਿੰਮਤ ਕਰਨੀ ਚੋਣ ਦੀ।
ਬਾਕੀ ਉਹ ਸੀ ਸਰੀ ਬੱਕਰੀ ਵਰਗੇ ਦੁਪਹਿਰੇ ਬਈ ਅਸੀਂ 12 ਕੁ ਵਜੇ ਸੌਦਾ ਕੀਤਾ ਜੀ, ਧਾਰਾ ਮਾਰ ਲਈ ਉਹ ਤੋਂ ਲੈਂਦੇ।
ਠੀਕ ਹੈ। ਸੋ ਸ਼ਰੀਫ ਹੈ ਦੋਸਤੋ, ਸੁਭਾਅ ਦੀ, ਚੁਆਈ ਦੇ ਵਿੱਚ ਨਰਮ ਹੈ।
ਸਿੰਗ ਕੁੰਡਿਆਂ ਦੀ ਸੋਹਣੀ ਝੋਟੀ ਹੈ, ਜੇ ਸਾਂਭ ਲਓਗੇ ਤਾਂ ਤੁਹਾਡੀ ਹਿੰਮਤ
ਉਹਦਾ ਨਾ ਕੀਮਤ ਮੱਝਾਂ ਦੀ ਵੱਧ ਜਾਂਦੀ ਹੈ।
ਸਹੀ ਹੈ, ਲੈ ਚੱਲ ਬਈ। ਸੋ 66,000 ਚ ਦੋਸਤੋ ਇੱਕ ਤੋਕੜ ਝੋਟੀ 2.5 ਮਹੀਨਿਆਂ ਦੀ ਸੂਈ, ਗੱਭਣ ਨਹੀਂ ਹੈ। ਬਾਕੀ ਜੋ ਸਟਰਕਚਰ ਹੈ ਤੁਹਾਡੇ ਸਾਹਮਣੇ ਹੈ।
ਚੋਣ ਚੰਗਾ ਬਈ, ਪੋਲਾ ਵਰਗਾ।
ਠੀਕ ਹੈ, ਚਵਾਈ ਦੀ ਚੰਗੀ ਹੈ। ਬਾਕੀ ਦੂਜੀਆਂ ਮੱਝਾਂ ਵੱਡੇ ਕੱਦ ਕਾਠ ਦੀਆਂ, ਇਹ ਤੁਸੀਂ ਆਪ ਆ ਕੇ ਮੱਝ ਨੂੰ ਜਿਹੜੀ ਇਹਦੀ ਜੱਜਮੈਂਟ ਕਰ ਲਓ। ਲਿਆ ਬਾਈ। ਸੱਜਰਾਂ ਨੂੰ ਦੋਸਤੋ ਬੱਚੇ ਦਾ ਤੇ ਕਰਦੀ ਹੈ ਤੇ ਉਹ ਕਰਦੀ ਹੈ, ਸੋ ਇਹਦੇ ਨਾਲ ਬੱਚਾ ਕੱਟਾ ਹੈ।
ਸੱਜਣਾ ਵਰਗੀ ਹੈ ਜੀ ਇਹ ਤਾਂ।
ਠੀਕ ਹੈ, ਹੈ ਸੱਜਰਾਂ ਵਰਗੀ, ਇੱਕ ਕੱਟਾ ਵੇਚਣਾ ਬਾਈ ਨੇ।
ਜਦੋਂ ਮਰਜ਼ੀ ਚਲੋ।
ਧਰਮਵੀਰ ਬਾਈ, ਇਹਦੀ ਕੀ ਡਿਟੇਲ ਹੈ ਕੱਟੇ ਦੀ?
ਇਹ ਬਾਈ ਆਪ ਦਾਰੇ ਸਾਹਣ ਦਾ ਬੱਚਾ ਹੈ।
ਠੀਕ ਹੈ।
ਹਾਂ, ਪੂਰਾ ਕਨਫਰਮ ਪਤਾ ਆਪਾਂ ਨੂੰ ਕਲੀਅਰ, ਦਾਰੇ ਸਾਹਣ ਦਾ ਬੱਚਾ ਹੈ। ਮਾਂ ਦਾ ਦੁੱਧ ਚੰਗਾ ਸੀਗਾ ਇਹਦਾ।
ਠੀਕ ਹੈ।
ਜਿੰਨਾ ਮਰਜ਼ੀ ਆਪਾਂ ਕਹਿ ਦਈਏ ਮਾਂ ਦਾ ਦੁੱਧ, ਮਾਂ ਦਾ ਦੁੱਧ ਸੀਗਾ 19 ਤੋਂ 20 ਦੇ ਵਿਚਕਾਰ ਸੀਗਾ। ਆਪ ਦਾਰੇ ਬੋਲਦਾ ਬਾਈ, ਦੋ ਦੇ ਦੰਦ ਚੱਕਣ ਲੱਗਿਆ ਸੀ ਮਾੜੇ ਮਾੜੇ ਤਰ੍ਹਾਂ।
ਠੀਕ ਹੈ। ਠੀਕ ਹੈ, ਕਿੰਨੇ ਦਾ ਦੇ ਦੇਂਗੇ ਇਹ?
ਇਹ ਬਾਈ ਕੋਈ ਜਿਹੜਾ ਕੋਈ ਚਾਹ ਬਣਾ ਲਾ ਲਓ ਫੋਨ, ਆਪਾਂ ਕੋਈ ਜਾਇਜ਼ ਦੇ ਦਾਂਗੇ, ਕੋਈ ਨਜਾਇਜ਼ ਨਹੀਂ, ਹਿਸਾਬ ਨਾਲ ਆਪਾਂ ਦੇ ਦਾਂਗੇ।
ਠੀਕ ਹੈ। ਸੋ ਦੋਸਤੋ ਦਾਰੇ ਬੁੱਲ ਦਾ ਬੱਚਾ ਲక్ష్ਮੀ ਡੇਅਰੀ ਫਾਰਮ ਵਾਲੇ ਦਾ, ਤੇ ਸਿੰਗ ਬਿਲਕੁਲ ਹੀ ਛੋਟਾ, ਨਾਲ ਹੀ ਮੁੜਿਆ ਹੋਇਆ ਸਿੰਗ ਹੈ। ਹਾਈਟ ਲੈਂਥ ਫੁੱਲ ਹੈ, ਦੰਦੋਂ ਦੋਂਦ ਵਾਲੇ ਦੰਦ ਚੱਕਦਾ। ਮਾਂ ਇਹਦੀ PC 500 ਕਿਹੜੇ ਦੀ ਸੀ?
75।
PC 575 ਦੀ ਇਹਦੀ ਮਾਂ ਸੀ। ਸਾਫ ਸੁਥਰਾ ਬਿਲਕੁਲ, ਜੈਡ ਬਲੈਕ ਹੀ ਦਿਸਦਾ ਦੋਸਤੋ।
ਜੈਡ ਬਲੈਕ ਹੈ, ਬਾਕੀ ਟੈਸਟੀਕਲਾਂ ਤੋਂ ਬਈ ਬੜਾ ਸਾਫ ਹੈ।
ਸਹੀ ਹੈ, ਸੋ ਸਾਰਾ ਸਾਫ ਸੁਥਰਾ ਲਿਆ ਬਾਈ। ਹਜੇ ਇਹ ਲੱਗਦਾ ਵੀ ਜਿਵੇਂ ਇਹਨੇ ਜੀ ਜਾਂ ਨਹੀਂ ਲਾਇਆ ਹੁੰਦਾ, ਪੱਠਾ ਪੂਰਾ ਚੱਕਿਆ ਨਹੀਂਗਾ। ਨੱਥ ਵਗੈਰਾ ਇਹਦੇ ਵੱਜੀ ਵੀ ਆ ਦੋਸਤੋ, ਕੋਈ ਦਿੱਕਤ ਨਹੀਂ ਆਉਂਦੀ ਤੁਹਾਨੂੰ। ਸਟਰਕਚਰ ਇਹਦਾ ਤੁਸੀਂ ਦੇਖ ਸਕਦੇ ਹੋ। ਸੋ ਇਹ ਕੱਟਾ ਵਿਕਾਊ ਹੈ। ਸੋ ਦੋਸਤੋ ਅੱਜ ਦੀ ਇਸ ਵੀਡੀਓ ਦੇ ਇਹ ਪਸ਼ੂ ਵਿਕਰੀ ਵਾਲੇ ਸੀਗੇ, ਤੁਹਾਨੂੰ ਕਾਫੀ ਸਾਰੀਆਂ ਮੱਝਾਂ ਦਿਖਾਤੀਆਂ। ਤੁਸੀਂ ਇਹਨਾਂ ਤੋਂ ਜਿਹੜਾ ਮਰਜ਼ੀ ਪਸ਼ੂ ਖਰੀਦ ਲਿਓ, ਆ ਕੇ ਦੇਖਿਓ, ਤਸੱਲੀ ਕਰਿਓ। ਬਹੁਤ ਮਿਹਰਬਾਨੀ ਇਸ ਵੀਡੀਓ ਨੂੰ ਦੇਖਣ ਲਈ।